ਏਦਾਂ ਕਰਨੀ ਆ, ਇਹ ਮੇਰੇ ਰੋਜ਼ ਹੀ ਤੁੰਬੇ ਤੋੜਦੀਆਂ ਨੇ, ਸਾਨੂੰ ਕੱਪੜੇ ਬਣਾ ਦੇ, ਸਾਨੂੰ ਕੱਪੜੇ ਬਣਾ ਦੇ। ਏਦਾਂ ਕਰਨੀ ਆ ਵੀ ਦਲਜੀਤ ਨੂੰ ਫੋਨ ਕਰਨੀ ਆ, ਉਹਨੂੰ ਆਖਨੀ ਵੀ ਆਣ ਕੇ ਧੀਏ ਇਹਨਾਂ ਨੂੰ ਨਾਲੇ ਬਣਾ ਕੇ ਦੇ ਜਾ, ਨਾਲੇ ਆਪਣਾ ਬਣਾ ਕੇ ਲੈ ਜਾ। ਜੇ ਮੈਂ ਇਹਨਾਂ ਨੂੰ ਪੈਸੇ ਦੇ ਦਿੱਤੇ ਨਾ, ਇਹਨਾਂ ਤੇ ਡਾ ਆਉਣੇ ਨੇ, ਇਹਨਾਂ ਤੇ ਫਿਰ ਸਸਤੇ ਨੂੰ ਹੱਥ ਨਹੀਂ ਪਾਉਣਾ, ਮਹਿੰਗੇ ਤੋਂ ਮਹਿੰਗੇ ਖਰੀਦਣੇ ਇਹਨਾਂ ਨੇ। ਉਹਨੂੰ ਸੱਦਣੀ ਆ। ਏਦਾਂ ਕਰਨੀ, ਫੋਨ ਲਾ ਕੇ ਨਾ, ਫੋਨ ਲਾਉਣੀ ਕੁੜੀ ਨੂੰ, ਫੋਨ ਤੇ ਮੇਰੇ ਲਾਗੇ ਪਿਆ ਵਾ। ਹੈਲੋ, ਹੈਲੋ ਪੁੱਤ, ਕੀ ਹਾਲ ਆ? ਅੱਛਾ, ਚਲੋ ਚੰਗਾ ਹੀ ਚਾਹੀਦਾ ਪੁੱਤ। ਹੋਰ ਪਰਿਵਾਰ ਠੀਕ ਆ ਸਭ? ਅੱਛਾ, ਫੋਨ ਮੈਂ ਉਦਾਂ ਹੀ ਤੈਨੂੰ ਕੀਤਾ ਵਾ, ਰਾਜੀ ਬਾਜੀ ਪੁੱਛਣ ਵਾਸਤੇ ਹੀ, ਕੋਈ ਏਡੀ ਜ਼ਰੂਰੀ ਗੱਲ ਤੇ ਨਹੀਂ ਗੀ ਹੈਗੀ ਪੁੱਤ, ਫਿਕਰ ਨਾ ਕਰ ਤੂੰ, ਦੱਸ ਦਿੰਨੀ ਆ ਤੈਨੂੰ। ਆਹੋ, ਫੋਨ ਤੈਨੂੰ ਮੈਂ ਤਾਂ ਕੀਤਾ ਸੀਗਾ, ਮੈਂ ਆਖਿਆ ਇਹ ਤੇਰੀਆਂ ਭਰਜਾਈਆਂ ਡਈਆਂ ਨੇ ਕੱਪੜੇ ਮੰਗਣ, ਮੰਮੀ ਸਾਨੂੰ ਪੈਸੇ ਦੇ, ਅਸੀਂ ਸੂਟ ਲਿਆਉਣੇ ਆ। ਆਹੋ, ਤੇ ਮੈਂ ਸੋਚਿਆ ਵੀ ਜੇ ਮੈਂ ਇਹਨਾਂ ਨੂੰ ਪੈਸੇ ਦੇ ਤੇ ਨਾ, ਇਹਨਾਂ ਨੇ ਤੇ ਡਾ ਪਡਾਉਣੇ ਜਿੰਨੇ ਦਿੱਤੇ, ਇਹਨਾਂ ਤੇ ਇੱਕ ਪੈਸਾ ਨਹੀਂ ਬਚਾ ਕੇ ਲਿਆਉਣਾ। ਆਹੋ, ਇਹੋ ਕੰਮ ਕਰਨਾ ਨੇ ਨਾ। ਤੇ ਮੈਂ ਤੈਨੂੰ ਤਾਂ ਫੋਨ ਕੀਤਾ ਵਾ ਵੀ ਜੇ ਤੂੰ ਆ ਜੇ ਇੱਕ ਦਿਨ, ਇੱਕ ਦਿਹਾੜੀ ਆ ਮੇਰੀ ਧੀ, ਤੇ ਨਾਲ ਜਾ ਕੇ ਤੇ ਨਾਲੇ ਇਹਨਾਂ ਨੂੰ ਕੱਪੜੇ ਲੈ ਦੇ ਤੇ ਨਾਲੇ ਤੂੰ ਆਪਣੇ ਬਣਾ ਲਈਂ। ਟਾਈਮ ਕੱਢ ਕੇ ਤੇ ਆ। ਕੁਛ ਨਹੀਂ ਆਂਦੀਆਂ ਇਹ, ਇਹਨਾਂ ਦਾ ਡਰ ਪਿਆ ਸਾਨੂੰ। ਇਹਨਾਂ ਨੇ ਆਖਣਾ ਵੀ ਕੁੜੀ ਨੂੰ ਸੱਦਿਆ ਵਾ, ਤੇ ਸੱਦਣਾ ਨਹੀਂ ਕੁੜੀ ਨੂੰ ਮੈਂ ਆਪਣੀ ਨੂੰ? ਤੂੰ ਆ ਚੁੱਪ ਕਰਕੇ, ਇਹਨਾਂ ਦਾ ਡਰ ਪਿਆ ਵਾ ਇੱਥੇ। ਇਹ ਤੇ ਆਂਦੀਆਂ ਸਾਨੂੰ ਬਸ ਹੱਥ 'ਚ ਫੜਾ ਪੈਸੇ ਤੇ ਅਸੀਂ ਜਾਈਏ, ਆਪਣੀ ਮਨ ਮਰਜ਼ੀ ਦੇ ਲਿਆਈਏ। ਚਲੋ ਨਾਲ ਜਾ ਕੇ ਲੈ ਲੈਣੇ ਜਿੱਦਾਂ ਦੇ ਲੈਣੇ ਆ, ਪਤਾ ਤੇ ਲੱਗੂ। ਨਾਲੇ ਤੂੰ ਆਪਣੇ ਵੀ ਬਣਾ ਲਈਂ। ਨਹੀਂ, ਤੇਰੀ ਕਿਉਂ ਨਹੀਂ ਗੱਲ ਕੋਈ? ਤੇਰੇ ਵੀ ਬਣਦੇ, ਤੇਰੇ ਕਿਉਂ ਨਹੀਂ ਬਣਦੇ ਧੀਏ? ਆਹੋ, ਤੂੰ ਵੀ ਲੈ ਲਈਂ ਆਪਣੀ ਮਰਜ਼ੀ ਦਾ, ਇੱਕ ਲੈ ਲਈਂ ਭਾਵੇਂ ਦੋ ਲੈ ਲਈਂ, ਕੋਈ ਗੱਲ ਨਹੀਂ। ਤੇ ਆ ਟਾਈਮ ਕੱਢ ਕੇ ਫਿਰ, ਹੈਂ।
ਚੰਗਾ, ਆ ਜਾਈਂ ਫਿਰ। ਹਾਂ, ਆ ਦੱਸ ਦੀਂ ਜਿੱਦਣ ਆਉਣਾ ਹੋਊਗਾ। ਹਾਂ, ਠੀਕ ਆ।
ਠੀਕ ਆ ਮੰਮੀ, ਚਲੋ ਠੀਕ ਆ ਫਿਰ, ਚੰਗਾ।
ਦਲਜੀਤ।
ਹਾਂਜੀ।
ਚੱਲੀਏ ਫਿਰ ਸ਼ਹਿਰ?
ਸ਼ਹਿਰ?
ਆਹੋ।
ਨਹੀਂ ਗੁਸ਼ਨ, ਹੁਣ ਸ਼ਹਿਰ ਨਹੀਂ ਜਾਣਾ।
ਕਿਉਂ?
ਮੰਮੀ ਦਾ ਫੋਨ ਆਉਣ ਡਿਆ ਸੀ।
ਮੰਮੀ ਦਾ? ਮੰਮੀ ਕੀ ਕਹਿੰਦੇ ਹੁਣ?
ਮੰਮੀ ਕਹਿਣ ਡੇ ਵੀ ਪਿੰਡ ਆਓ ਤੇ ਨਾਲੇ ਆਪਣੇ ਸੂਟ ਲੈ ਲਈਂ ਤੇ ਨਾਲੇ ਭਾਬੀ ਹੁਣਾਂ ਨੂੰ ਲੈ ਕੇ ਦੇ ਦੀਂ।
ਸੂਟ?
ਹਾਂਜੀ।
ਅੱਛਾ, ਤੇਰਾ ਕੀ ਇਰਾਦਾ ਫਿਰ?
ਤੇ ਮੇਰਾ ਕੀ ਇਰਾਦਾ, ਜਾਣਾ ਹੀ ਆ ਫਿਰ।
ਅੱਛਾ, ਤੇ ਸੂਟ ਉੱਥੋਂ ਲੈ ਲਾ ਫਿਰ, ਮੇਰੇ ਕਾਹਤੋਂ ਖਰਚਾਉਣੇ ਆ?
ਹੈ ਕਿੱਡੇ ਚਲਾਕ ਆ।
ਚਲਾਕੀ ਨੂੰ ਕੀ ਆ, ਸੂਟ ਤੇ ਮਿਲਣ ਡੇ ਆ, ਤੇ ਹੋਰ ਕੀ ਚਾਹੀਦਾ ਫਿਰ?
ਆਹੋ, ਨਹੀਂ ਉਹ ਤੇ ਗੱਲ ਹੈਗੀ ਆ।
ਤੇ ਚਲੋ ਫਿਰ ਕਰੋ ਤਿਆਰੀ।
ਚਲ ਆ ਜਾਓ ਫਿਰ।
ਮੈਂ ਕੀ, ਮੈਂ ਤਿਆਰ ਵਾਂ, ਜਾ। ਚਲੋ। ਆਹ ਤੇ ਕੰਮ ਹੀ ਬੜਾ ਵਧੀਆ ਬਣ ਗਿਆ। ਉਦਾਂ ਇਹਨੇ ਮੇਰੀ ਜੇਬ ਢਿੱਲੀ ਕਰਾਉਣੀ ਸੀ। ਚਲੋ, ਆਪਣੇ ਸਹੁਰਿਆਂ ਨੂੰ ਜਾਂਦੇ ਆ ਫਿਰ। ਓਏ ਆਹ ਧੁੱਪੇ ਲਾਉਣਾ ਹੁਣ ਮੋਟਰਸਾਈਕਲ।
ਤੇ ਉੱਥੇ ਲਾ ਲਓ, ਛਾਂ ਨਹੀਂ ਹੈਗੀ?
ਉੱਥੇ ਉਹਨਾਂ ਆਪਣੇ ਲਾਏ ਆ।
ਤੁਸੀਂ ਵੀ ਨਾ ਹੱਦ ਹੀ ਕਰਦੇ ਕੁਛ।
ਹੱਦ ਕਾਹਦੀ ਆ ਦੱਸ, ਮੈਂ ਕਦੀ ਘਰ ਨਹੀਂ ਚੀਜ਼ ਧੁੱਪੇ ਰਹਿਣ ਦਿੱਤੀ।
ਭੈਣ ਜੀ, ਹਾਏ, ਚਾਹ ਬਣਾਉਣ ਲੱਗੇ ਜੇ?
ਆਹੋ।
ਹਾਂ, ਤੇ ਬੜਾ ਹੀ ਵਧੀਆ ਚਾਹ ਧਰਤੀ ਆ, ਤੇ ਅੱਗੇ ਸਮੋਸੇ ਤੇ ਖਾ ਲਏ ਆ, ਤੇ ਹੁਣ ਆਉਣ ਇਹ ਵੀ ਮਾਈ ਆਣ ਕੇ ਤੇ ਚਾਹ ਵੀ ਸੰਘ ਚੋਂ ਕੱਢ ਲੇ। ਸਵਾਦ ਦੀ ਚਾਹ ਬਣਾਇਓ ਹੁਣ ਭੈਣ ਜੀ।
ਉਹ ਨਹੀਂ, ਕੋਈ ਗੱਲ ਨਹੀਂ, ਬਣ ਜਾਂਦੀ ਹੈ ਚਾਹ। ਆ ਵੇਖਾਂ, ਮੈਂ ਧਰੀ ਤੇ ਹੈਗੀ ਆ।
ਕੀ ਕਰਾਂ, ਅੱਗੇ ਨੀ ਰੀਝ ਨਾਲ ਸਮੋਸੇ ਮੰਗਾਏ ਆ ਤੇ ਵੇਖ ਲੋ।
ਉੱਧਰ ਵੇਖ।
ਹਾਏ ਮੈਂ ਮਰ ਜਾਂ। ਹਾਏ ਭੈਣ ਜੀ, ਇਹ ਕਿੱਧਰ ਤੁਰੇ ਆਉਂਦੇ ਆ? ਤੁਹਾਨੂੰ ਪਤਾ ਸੀ ਇਹਨਾਂ ਦਾ?
ਸਵਾਹ ਪਤਾ ਵਾ ਮੈਨੂੰ। ਆ ਸਾਰਾ ਬੇੜਾ ਗਰਕ ਮਾਤਾ ਦਾ ਹੀ ਓ, ਬੈਠੀ ਬੈਠੀ ਫੋਨ ਚਲਾਈ ਜਾਂਦੀ ਮੰਜੇ ਦੇ ਉੱਤੇ।
ਅੱਛਾ, ਇਹਨੇ ਫੋਨ ਕਰਕੇ ਸੱਦੇ ਆ?
ਤੇ ਇਹਨੇ ਸੱਦੇ ਤੇ ਤਾਂ ਹੀ ਆਏ ਆ।
ਹਾਏ।
ਨਾ ਸਾਨੂੰ ਤੇ ਕਿਸੇ ਨੂੰ ਪਤਾ ਹੀ ਨਹੀਂਗਾ।
ਹਾਏ ਭੈਣ ਜੀ, ਅੱਜ ਤੇ ਗਰਮੀ ਵੀ ਬੜੀ ਆ ਤੇ ਡਿਮਾਂਡਾਂ ਵੀ ਬੜੀਆਂ ਹੋਣੀਆਂ ਵਾ, ਰੋਟੀ ਚਾਹ ਬਣਾ ਲਓ, ਚਾਹ ਨਾ ਬਣਾ ਲਓ, ਤੇ ਕੀ ਕਰਾਂਗੇ?
ਮੇਰੀ ਗੱਲ ਸੁਣ, ਸਾਹ ਲੈ ਲਾ। ਮੈਨੂੰ ਲੱਗ ਗਈ ਆ ਸਮਝ ਵੀ ਕਿੱਧਰ ਸੱਦੇ ਆ ਇਹ। ਆਪਾਂ ਕੱਪੜੇ ਨਹੀਂ ਮੰਗਣ ਡੀਆਂ ਮਾਤਾ ਕੋਲ, ਵੀ ਸਾਨੂੰ ਸੂਟ ਲੈ ਕੇ ਦੇ। ਇਹਨੇ ਹੁਣ ਆਪਣੀ ਕੁੜੀ ਸੱਦ ਲਈ ਆ।
ਤੇ ਭੈਣ ਜੀ, ਸਾਰੀ ਜ਼ਿੰਦਗੀ ਅਸੀਂ ਇਦਾਂ ਹੀ ਕੱਪੜੇ ਪਾਉਣੇ ਆ? ਸਾਡੀ ਮਨਪਸੰਦ ਦੀ ਕੋਈ ਗੱਲ ਹੀ ਨਹੀਂ ਆ।
ਤੇ ਕੀ ਕਰੀਏ, ਸਾਰਾ ਕੁਝ ਤੇ ਆਪਣੇ ਹੱਥ 'ਚ ਰੱਖ ਕੇ ਬੈਠੀ ਆ।
ਨਹੀਂ, ਇਹ ਵੀ ਮਹਾਰਾਣੀ ਪਰਸ ਪਾ ਕੇ ਆ ਜਾਂਦੀ ਆ, ਤੇ ਉਹੋ ਜਿਹਾ ਇਹਦਾ ਘਰ ਵਾਲਾ ਨਾਲ ਜਿਹੜਾ ਤੁਰਿਆ ਆਉਂਦਾ ਵਾ।
ਉਹ ਤੇ ਅੱਗੇ ਲਾਲਚੀ ਕਿਸੇ ਥਾਂ ਦਾ, ਸਾਰਾ ਕੱਪੜਾ ਲੀੜਾ ਬਣਾ ਕੇ ਇੱਥੋਂ ਸਾਡਾ ਸਿਰ ਮੁੰਨ ਕੇ ਲੈ ਜਾਣਾ ਵਾ ਤੇ ਚੱਲ।
ਨਹੀਂ, ਵੱਢਣ ਵਾਲੀ ਤੇ ਇਹ ਮਾਤਾ ਵਾ, ਹੈਂ? ਬੰਦਾ ਇਹਨੂੰ ਅੰਦਰ ਖੜ ਕੇ ਨਾ ਤੇ ਚੰਗਾ ਹੀ ਭੰਨੇ ਫੜ ਕੇ ਵੀ ਪੈਸੇ ਸਾਡੇ, ਕਮਾਈਆਂ ਸਾਡੇ ਕਰਨ, ਤੇ ਤੇਰੀ ਕੁੜੀ ਆਣ ਕੇ ਲੀੜਾ ਕੱਪੜਾ ਕਿਉਂ ਬਣਾ ਕੇ ਦੇਵੇ ਭਲਾ?
ਇਹਦੀ ਪਤਾ ਆਕੜ ਕਿਉਂ ਇੰਨੀ? ਸਾਰੀ ਜ਼ਮੀਨ ਤੇ ਜੇ ਰੱਖੀ ਆਪਣੇ ਨਾਂ, ਮੁੰਡਿਆਂ ਦੇ ਨਾਂ ਤੇ ਕਿਤੇ ਮਰਲਾ ਵੀ ਨੀ ਲਾਇਆ ਇਹਨੇ। ਪਵਾੜਾ ਖਾਨਾ ਤੇ ਆਹ ਮਾਰਦਾ ਵਾ ਵੀ ਚੁੱਕ ਕੇ ਕੁੜੀ ਦੇ ਨਾਂ ਪੈਲੀ ਲਾ ਦੂਗੀ ਤੇ ਫਿਰ ਅਸੀਂ ਕੀ ਕਰ ਲਾਂਗੇ? ਸਾਨੂੰ ਆਪਣੀਆਂ ਜ਼ਬਾਨਾਂ ਸੀਣੀਆਂ ਪੈਣੀਆਂ ਵਾ। ਹੁਣ ਚੁੱਪ ਹੀ ਕਰਦਾ ਜੋ ਹੈਗਾ ਵਾ। ਚੱਲ ਆ, ਮਿਲ ਲਈਏ ਉਹਨਾਂ ਨੂੰ ਹੁਣ।
ਹਾਏ ਭੈਣ ਜੀ, ਮੇਰਾ ਤਾਂ ਮਾਸਾ ਜੀ ਨਹੀਂ ਕਰਨ ਡਿਆ।
ਚੱਲ ਆ ਜਾ ਹੁਣ।
ਲੈ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ, ਠੀਕ
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਹਾਂਜੀ, ਵਧੀਆ। ਚਲੋ ਅੰਦਰ, ਗਰਮੀ ਬਹੁਤ।
ਭਾਬੀ, ਆ ਮਾੜਾ ਜਿਹਾ ਭਈਏ ਨੂੰ ਕਹਿ ਕੇ ਮੇਰਾ ਮੋਟਰਸਾਈਕਲ ਛਾਵੇਂ ਲਵਾ ਦਿਓ।
ਉਹ ਕੋਈ ਗੱਲ ਨਹੀਂ, ਕਰਾ ਦਿੰਦੇ ਮੋਟਰਸਾਈਕਲ ਛਾਵੇਂ।
ਧੀ ਰਾਣੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਜੀਂਦਾ ਰਹੋ, ਭਲਾ ਕਰੇ।
ਹੋਰ ਠੀਕ ਜੇ?
ਹਾਂ, ਠੀਕ ਠਾਕ ਪੁੱਤ, ਤੁਸੀਂ ਸੁਣਾਓ?
ਬਸ ਵਧੀਆ ਵਧੀਆ।
ਚਲੋ ਵਧੀਆ ਹੀ ਚਾਹੀਦਾ, ਮਹਾਰਾਜ ਵਧੀਆ ਹੀ ਰੱਖੇ। ਤੇ ਗਰਮੀ ਚ ਤੁਸੀਂ ਤਾਂ ਮੁੜਕੋ ਮੁੜਕੀ ਬੜੇ ਹੋਏ ਜੇ।
ਹਾਂਜੀ, ਫੋਨ ਕੀਤਾ ਤੇ ਫਿਰ ਅਸੀਂ ਉਸੇ ਵੇਲੇ ਤੁਰ ਪਏ ਸੀ।
ਆ ਲਓ ਪਾਣੀ। ਲੈ ਲਓ ਜੀ।
ਮੰਮੀ, ਤੁਹਾਨੂੰ ਪਾਣੀ ਪੀਣ ਸੱਦਿਆ ਸੀ ਕੋਈ?
ਪਾਣੀ ਵੇਖਿਆ ਜੋ ਨਹੀਂ ਕਦੀ ਤੁਹਾਂ ਧੀਏ, ਤਾਂ ਕਰਕੇ ਪਾਣੀ ਫੜਾਇਆ ਛੇਤੀ ਨਾਲ ਵੀ ਇਹ ਬੜੀ ਲਾਹੀ ਚੀਜ਼ ਵਾ, ਪ੍ਰਾਹੁਣੇ ਆਉਂਦਿਆਂ ਨੂੰ ਪਾਣੀ ਫੜਾਈਏ। ਠੰਡਾ ਮੁੱਕ ਗਿਆ ਦੁਕਾਨਾਂ ਚੋਂ, ਭਲਾ ਬੰਦਾ ਪੁੱਛੇ।
ਉਹ ਚਲੋ ਮੰਮੀ, ਕੋਈ ਗੱਲ ਨਹੀਂ ਆ, ਠੰਡੇ ਪੀਂਦੇ ਆਏ ਆ ਘਰੋਂ, ਕੋਈ ਗੱਲ ਨਹੀਂ।
ਭਾਵੇਂ 100 ਵਾਰੀ ਘਰ ਸਭ ਕੁਝ ਖਾਈਦਾ ਵਾ, ਪਰ ਇਹਨਾਂ ਨੂੰ ਤਾਂ ਸਨਾਸ ਚਾਹੀਦੀ ਹੈ ਨਾ।
ਉਹ ਚਲੋ ਕੋਈ ਗੱਲ ਨਹੀਂ।
ਗਰਮੀ ਦੇ ਵਿੱਚ ਪ੍ਰਾਹੁਣੇ ਆਏ ਆ।
ਚੱਲ ਮੰਮੀ ਮੇਰੇ
ਤੁਸੀਂ ਵੀ ਏਸੀ ਊਸੀ ਲਾ ਕੇ ਬਹਿ ਜਾਇਆ ਕਰੋ, ਤੁਸੀਂ ਪੱਖੇ ਥੱਲੇ ਰਹਿੰਦੇ ਸਾਰੀ ਦਿਹਾੜੀ।
ਤੇ ਉਹ ਬੱਤੀ ਬੰਦ ਵਾ ਅੱਜ।
ਤੇ ਜਨਰੇਟਰ ਕਿਹੜੇ ਕੰਮ ਨੂੰ ਰੱਖਿਆ ਵਾ?
ਇਹ ਤੇ ਛੱਡਿਆ ਹੀ ਨਹੀਂ ਇਹਨੂੰ।
ਤੇਲ ਦੀ ਬਚਤਾਂ ਕਰਦੇ ਆ ਨਾ।
ਹਾਂ, ਇਹੋ ਹੀ ਗੱਲ ਹੋਊਗੀ ਫਿਰ ਤੇ। ਚਲੋ ਕੀ ਕਰਨਾ ਫਿਰ, ਟਾਈਮ ਪਾਸ ਤੇ ਕਰਨਾ ਹੀ ਆ। ਏਡੀਆਂ ਗਲਾਸੀਆਂ ਭਰ ਕੇ ਤੇ ਰੱਖ ਗਈ ਆ, ਏਡੇ ਉਹ ਪਾਣੀ ਦਿੱਤੇ ਆ।
ਕਿੱਥੇ ਮੰਮੀ?
ਮੈਂ ਕੁਛ ਨਹੀਂ, ਇੱਥੇ ਚੱਲੀ ਆ, ਮੈਂ ਵੇਖਾਂ ਤੇ ਸਹੀ ਰਸੋਈ 'ਚ ਜਾ ਕੇ ਮੈਂ ਲਵਾਂ ਖਬਰ ਇਹਨਾਂ ਦੀ ਜਰਾ।
ਮੇਰੀ ਗੱਲ ਸੁਣ, ਆਹ ਕੁਛ ਲਿਆਉਣ ਨੂੰ ਮੈਨੂੰ ਸੱਦਿਆ ਸੀ ਤੇ ਲਿਆਂਦਾ?
ਭਾਵੇਂ ਤੇ ਕੁਛ ਨਹੀਂ, ਚੱਲ ਫਿਰ।
ਕਿ ਮੇਰੇ ਨਾਲ ਬੁੱਤਾ ਹੀ ਮਾਰਿਆ ਸੀ ਸੂਟਾਂ ਦਾ?
ਮੈਨੂੰ ਕੀ ਲੋੜ ਸੀ, ਮੇਰੀ ਮੰਮੀ ਨੇ ਕਿਹਾ ਸੀ ਤੇ ਮੈਂ ਤੁਹਾਨੂੰ ਕਹਿ ਤਾ।
ਅੱਛਾ, ਬੜਾ ਇੰਤਜ਼ਾਮ ਕੀਤਾ ਫਿਰ ਆਉਂਦਿਆਂ ਨੂੰ।
ਚੱਲ ਕੋਈ ਨਹੀਂ, ਲੈ ਆਉਂਦੇ ਆ।
ਕੋਈ ਨਾ, ਇੱਥੇ ਹੀ ਆ ਸ਼ਾਮਾਂ ਤੱਕ, ਵੇਖ ਲੈਂਦੇ ਕੀ ਕਰਦੇ ਆ।
ਤੁਹਾਡਾ ਤੇ ਨਾ ਗੁੱਸਾ ਨੱਕ ਤੇ ਚੜਿਆ ਰਹਿੰਦਾ ਵਾ।
ਤੇ ਗੁੱਸਾ ਨੱਕ ਤੇ ਆ ਤੇ ਕੰਟਰੋਲ ਕਰਨਾ ਸਿੱਖਣ ਨਾ, ਕਿੱਦਾਂ ਕਰੀਦਾ ਵਾ। ਕੋਈ ਨਹੀਂ, 5 ਵਜੇ ਤੱਕ ਇੱਥੇ ਹੀ ਆ ਮੈਂ, ਕਰ ਲੈਣ ਠੰਡਾ ਮੈਨੂੰ।
ਭੈਣ ਜੀ, ਚਾਹ ਨਾ ਹੁਣ ਕੀ ਦੇਣਾ ਵਾ?
ਕੋਈ ਗੱਲ ਨਹੀਂ, ਦਿੱਤੀ ਜਾਂਦੀ ਚਾਹ ਵੀ, ਜਿੱਦਾਂ ਪਾਣੀ ਪਿਆ ਲਿਆ।
ਆ ਫੜੋ ਆਪਣੀਆਂ ਗਲਾਸੀਆਂ ਪਾਣੀ ਵਾਲੀਆਂ। ਕਿੱਦਾਂ ਪਾਣੀ ਫੜਾ ਕੇ ਆਈਆਂ, ਜਿੱਦਾਂ ਦੁਕਾਨਾਂ ਤੋਂ ਠੰਡਾ ਮੁੱਕ ਗਿਆ ਹੁੰਦਾ ਵਾ। ਜਦੋਂ ਆਪਣੇ ਤੁਹਾਡੇ ਆਉਂਦੇ ਨੇ, ਉਦੋਂ ਤੁਹਾਨੂੰ ਸਭ ਕੁਝ ਮਿਲ ਜਾਂਦਾ ਵਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਆਇਆਂ ਦਾ ਪਤਾ ਸੀ ਵੀ ਇਹਨਾਂ ਨੇ ਆਉਣਾ ਵਾ? ਤੁਹਾਨੂੰ ਪਤਾ ਸੀ ਤੇ ਤੁਸੀਂ ਮੰਗਾ ਲੈਂਦੇ ਠੰਡਾ, ਸਭ ਕੁਝ ਤੁਹਾਡੇ ਹੱਥ ਵਿੱਚ ਹੀ ਆ।
ਹੱਥ ਵਿੱਚ ਵਾ ਹੋਇਆ ਜਾਂ ਨਾ ਹੋਏ, ਪਰ ਇਹ ਆ ਵੀ ਤੁਸੀਂ ਘਰੋਂ ਮੁਕਾ ਕੇ ਰੱਖਦੀਆਂ ਜੇ ਚੀਜ਼।
ਤੁਸੀਂ ਲੈ ਕੇ ਰੱਖਿਆ ਕਰੋ ਹੁਣ ਪੇਟੀ, ਉਦੋਂ ਤਾਂ ਹੱਥ ਘੁੱਟਦੇ ਜੇ।
ਪੇਟੀਆਂ ਵੀ ਲਿਆ ਲਿਆ ਵੇਖੀਆਂ ਨੇ ਮੈਂ, ਇੱਥੇ ਪੇਟੀਆਂ ਵੀ ਨਹੀਂ ਰਹਿੰਦੀਆਂ, ਉਦੋਂ ਦਿਨੇ ਰਾਤ ਠੰਡਾ ਹੀ ਪੀਂਦੀਆਂ ਪਾਣੀ ਦੇ ਥਾਂ ਵੀ।
ਪੇਟੀਆਂ ਕਹਿਣ ਡੇ, ਮੈਂ ਤੇ ਕਦੇ ਇਹ ਘਰ 'ਚ ਬੋਤਲ ਨਹੀਂ ਵੇਖੀ ਲਿਆਂਦੀ ਠੰਡੇ ਦੀ।
ਨਾ, ਤੂੰ ਤਾਂ ਕੁਝ ਵੇਖਿਆ ਹੀ ਨਹੀਂ ਸਾਡੇ ਘਰ ਦੇ ਵਿੱਚ।
ਨਾਲੇ ਨਾ ਮੰਮੀ, ਇਹ 'ਚ ਸਾਡਾ ਕੋਈ ਕਸੂਰ ਨਹੀਂ ਆ। ਜੇ ਠੰਡਾ ਪਿਆਲਣਾ ਵਾ ਨਾ ਤੇ ਨਿਆਣੇ ਘਰੇ ਹੀ ਆ, ਉਹਨਾਂ ਕੋਲ ਮੰਗਵਾ ਲਓ।
ਉਹ ਤੇ ਮੈਂ ਹੁਣ ਮੰਗਾਵਾਂਗੀ, ਕਰਾਂਗੀ ਸਭ ਕੁਝ, ਪਿਆਲਣਾ ਹੀ ਆ ਮੈਂ, ਏਦਾਂ ਤੇ ਨਹੀਂ ਰੱਖਣਾ ਉਹਨਾਂ ਨੂੰ।
ਜਾਂ ਫਿਰ ਸਾਨੂੰ ਦੱਸ ਦਿੰਦੇ, ਅਸੀਂ ਮੰਗਵਾ ਲੈਂਦੇ। ਇਹ 'ਚ ਹੁਣ ਸਾਡੇ ਤੇ ਗੁੱਸਾ ਕਰਨ ਦੀ ਕਿਹੜੀ ਗੱਲ ਵਾ? ਆ ਹੁਣ ਗੱਲ ਸੁਣੋ।
ਉਹ ਜਿਹੜਾ ਟਾਈਮ ਲੰਘ ਗਿਆ, ਲੰਘ ਗਿਆ, ਮੰਗਾ ਲੈਨੀ ਆ ਮੈਂ। ਤੇ ਗੱਲ ਸੁਣ ਮੇਰੀ, ਏਦਾਂ ਕਰਿਓ, ਚਾਹੇ ਕੱਢ ਲਓ ਪਕੌੜੇ, ਚਾਹੇ ਮੰਗਾ ਲਓ ਸਮੋਸੇ, ਤੇ ਨਾਲ ਮਿੱਠੀ ਚੀਜ਼ ਜ਼ਰੂਰ ਮੰਗਾਇਓ। ਹਾਂ, ਹਾਏ ਨੀ, ਮੈਨੂੰ ਤੇ ਚੇਤਾ ਆਇਆ ਵਾ, ਮੈਂ ਤੇ ਠੰਡੇ ਦੀ ਬੋਤਲ ਮੰਗਾਈ ਸੀ, ਕਿਤੇ ਪੀ ਤੇ ਨਹੀਂ ਛੱਡੀ ਸਾਰੀ? ਵੇਖਨੀ ਆ ਜਾ ਕੇ।
ਹੁਣ ਕੀ ਕਰਾਂਗੇ?
ਹੁਣ ਕੀ ਕਰਾਂਗੇ?
ਉਹ ਤੇ
ਪੀ ਗਈ ਆ। ਫੇਰ ਸਾਡਾ ਸਿਰ ਫੜਨ ਆਣ ਕੇ।
ਕੋਈ ਗੱਲ ਨਹੀਂ, ਜਵਾਈ ਸਾਹਮਣੇ ਹੁਣ ਕੀ ਮੇਲਾ ਲਾਊਗੀ? ਕੋਈ ਨਹੀਂ, ਵੇਖ ਲੈਨੇ ਆ।
ਕੁੜੇ ਆਹ ਵੇਖ ਨੀ, ਆਹ ਬੋਤਲ ਮੈਂ ਪੂਰੀ ਮੰਗਾਈ ਸੀ, ਮੇਰੇ ਦਿਲ ਨੂੰ ਕੁਛ ਹੁੰਦਾ ਸੀ ਤੇ ਮੈਂ ਕਿਹਾ ਚੱਲ ਨਾ ਮੈਂ ਪੀ ਲਾਂਗੀ, ਨਾ ਕੁੜੀ ਨੇ ਆਉਣਾ ਵਾ, ਪ੍ਰਾਹੁਣਿਆਂ ਨੇ ਆਉਣਾ। ਆਹ ਤੇ ਤੂੰ ਪੀ ਵੀ ਛੱਡੀ ਸਾਰੀ, ਆਹ ਮਾਸਾ ਕੁ ਰਹਿ ਗਈ, ਇਹੋ ਹੀ ਦੇ ਦਿੰਦੀਆਂ ਤੁਸੀਂ ਉਹਨੂੰ।
ਉਹ ਮੰਮੀ ਜੀ, ਤੁਹਾਡੇ ਦਿਲ ਨੂੰ ਕੁਛ ਹੁੰਦਾ ਸੀ ਤੇ ਮੇਰੇ ਬੜਾ ਦਿਲ ਨੂੰ ਕੁਛ ਹੋਣ ਡਿਆ ਸੀ ਇੱਕ ਦਿਨ, ਤੇ ਮੈਂ ਵੀ ਘੁੱਟ ਗਲਾਸੀ ਚ ਪਾ ਕੇ ਪੀ ਲਿਆ। ਉਹ ਬਾਅਦ ਚ ਭੈਣ ਜੀ ਦੇ ਦਿਲ ਨੂੰ ਕੁਛ ਹੋਣ ਡਿਆ ਪਿਆ, ਫਿਰ ਇਹਨੇ ਘੁੱਟ ਪੀ ਲਿਆ।
ਉਹ ਤੁਹਾਡਿਆਂ ਦਿਲਾਂ ਨੂੰ ਤੇ ਹੁੰਦਾ ਹੀ ਰਹਿਣਾ ਵਾ, ਖਾਣ ਦੀਆਂ ਤੁਸੀਂ ਚਸਕੇ ਖੋਰ ਵੱਡੀਆਂ, ਦਿਲਾਂ ਨੂੰ ਹੁੰਦਾ ਤੁਹਾਡਿਆਂ ਨੂੰ। ਕਿਸੇ ਲਈ ਨਾ ਰਹਿਣ ਦਿਆ ਕਰੋ ਚੀਜ਼।
ਏਦਾਂ ਕਰੀਏ, ਆ ਪਕੌੜੇ ਪਕਾੜੇ ਨਹੀਂ ਨਿਕਲਦੇ ਇੰਨੀ ਗਰਮੀ ਚ।
ਸਮੋਸੇ ਮੰਗਾ ਲਾ ਹੁਣ।
ਸਮੋਸੇ ਮੰਗਾ ਲੈਨੇ ਆ।
ਜਾ ਸੈਰਸ ਨੂੰ ਕਹਿ ਜਾ ਕੇ।
ਚੱਲ ਮੈਂ ਕਹਿ ਦਿੰਦੀ ਆਂ।
ਆਹੋ। ਮਾਤਾ ਤੇ ਕਿਤੇ ਵੱਢਣ ਜੋਗੀ ਆ, ਇੰਨੇ ਪੁਆੜੇ ਪਾਉਂਦੀ, ਇੰਨੇ ਪੁਆੜੇ ਪਾਉਂਦੀ ਆ, ਉਤੋਂ ਧੀ ਜਵਾਈ ਬਿਠਾ ਲਏ ਆ ਸਿਰ ਸਾਡੇ ਤੇ, ਵੀ ਲਿਆਓ ਕਰੋ ਸੇਵਾ ਇਹਨਾਂ ਦੀ, ਉਤੋਂ ਗਰਮੀ ਨੇ ਜਾਨ ਖਾ ਲਈ ਆ। ਕੀ ਕਰੀਏ ਆਪਾਂ?
ਕੁੜੀ ਨੂੰ ਆਵਾਜ਼ ਮਾਰਨੀ ਆ, ਉਹਨੂੰ ਆਹਨੀ ਆ, ਗੱਲ ਸੁਣ ਮੇਰੀ, ਇਹਨਾਂ ਨੂੰ ਨਾ ਕਿਤੇ ਪਤਾ ਲੱਗ ਜੇ ਬੜਾ। ਦਲਜੀਤ।
ਹਾਂਜੀ ਮੰਮੀ।
ਉਰੇ ਆ ਪੁੱਤ।
ਹਾਂਜੀ।
ਮੈਂ ਕਿਹਾ ਮੈਂ ਤੈਨੂੰ ਪੈਸੇ ਫੜਾਵਾਂ।
ਤੇ ਤੁਸੀਂ ਨਹੀਂ ਜਾਣਾ ਨਾਲ?
ਮੈਂ ਕੀ ਕਰਨਾ ਪੁੱਤ, ਆਹ ਲੈ ਪੈਸੇ ਤੇ ਇਹਨਾਂ ਨੂੰ ਲੈ ਦੇ ਹਿਸਾਬ ਦੇ ਸੂਟ।
ਠੀਕ ਆ, ਠੀਕ।
ਆਪਣੇ ਲਈ ਚੱਜ ਦੇ ਬਣਾ ਲਈਂ, ਭਾਵੇਂ ਦੋ ਬਣਾ ਲਈਂ ਤੇ ਨਾਲ ਪ੍ਰਾਹੁਣੇ ਦੇ ਤੇ ਮੁੰਡੇ ਦੇ ਨਾਲ ਬਣਾ ਲਈਂ, ਚੰਗਾ?
ਠੀਕ ਆ ਮੰਮੀ।
ਆਹੋ।
ਮੈਂ ਤੇ ਕਹਿੰਦੀ ਤੁਸੀਂ ਵੀ ਨਾਲ ਚੱਲਦੇ ਸਗੋਂ।
ਨਹੀਂ, ਮੈਂ ਕੀ ਕਰਨਾ ਪੁੱਤ, ਤੁਸੀਂ ਕੁੜੀਆਂ ਚਿੜੀਆਂ ਜਾ ਕੇ ਲੈ ਆਓ।
ਚਲੋ ਠੀਕ ਆ।
ਹਾਂ, ਤੂੰ ਪਸੰਦ ਕਰਕੇ ਲੈ ਹੀ ਦੇਣੇ ਆ।
ਹਾਂ ਹਾਂ, ਕੋਈ ਨਾ।
ਆਹੋ। ਮੈਂ ਇਹਨਾਂ ਨੂੰ ਜੇ ਫੜਾਏ ਤੇ ਇਹਨਾਂ ਸਾਰੇ ਉਡਾ ਆਉਣੇ।
ਨਹੀਂ ਨਹੀਂ, ਕੋਈ ਨਹੀਂ।
ਹਾਂ, ਤੇ ਆਪਣੇ ਹਿਸਾਬ ਨਾਲ ਲੈ ਦੇ।
ਠੀਕ ਆ।
ਨਾ ਬਹੁਤੇ ਚੰਗੇ ਤੇ ਨਾ ਬਹੁਤੇ ਮਾੜੇ।
ਠੀਕ ਆ ਮੰਮੀ।
ਹੈ ਕਿ ਨਹੀਂ? ਤੇ ਆਪਣਾ ਵੀ ਚੰਗਾ ਹੀ ਲੈ ਲਈਂ।
ਠੀਕ ਆ, ਠੀਕ ਆ।
ਆਹੋ।
ਚੱਲ ਮੈਂ ਏਦਾਂ ਕਰਦੀ, ਪੈਸੇ ਮੈਂ ਗੁਸ਼ਨ ਨੂੰ ਫੜਾ ਦਿੰਦੀ ਆ ਫਿਰ।
ਆਹੋ, ਏਦਾਂ ਕਰ ਲਾ, ਉਹਨੂੰ ਫੜਾ ਲਾ। ਜਾਣਾ ਤੇ ਨਾਲ ਹੀ ਆ ਉਹਨੇ ਵੀ।
ਹਾਂਜੀ।
ਆਹੋ, ਗੱਡੀ 'ਚ ਹੀ ਚੱਲ ਜਿਓ। ਚੱਲ, ਰੋਜ਼ ਕੱਪੜੇ ਕੱਪੜੇ ਕਰਦੀਆਂ ਨੇ, ਔਖੀਆਂ ਤੇ ਇਹਨਾਂ ਹੋਣਾ ਵਾ। ਕੁੜੀ ਨੂੰ ਸੱਦਿਆ, ਕੁੜੀ ਨੂੰ ਨਾਲ ਘੱਲਿਆ ਕੱਪੜੇ ਲੈਣ।
ਹੁਣ ਮੈਂ ਪੈਸੇ ਫੜਾਉਣੇ ਤੁਹਾਨੂੰ।
ਪਰ ਹੁਣ ਮੈਂ ਕਰਾਂ ਕੀ? ਇਹਨਾਂ ਨੂੰ ਦਵਾਂ ਤੇ ਇਹਨਾਂ ਲੜੀ ਉਡਾ ਆਉਣੀ, ਘਰ ਵੱਲ ਥੋੜਾ ਵੇਖਦੀਆਂ ਨੇ। ਇਹਨਾਂ ਤੇ ਆਖਣਾ ਜਿੰਨੇ ਹੈਗੇ ਖਰਚ ਕੇ ਜਾਈਏ ਘਰ। ਚਲੋ ਕੋਈ ਨਹੀਂ, ਆਪੇ ਲੈ ਦੂਗੀ ਹੁਣ। ਕਰਦੀਆਂ ਤੇ ਕਰਦੀਆਂ ਰਹਿਣ, ਇਹਨਾਂ ਦੀ ਕਿਹੜੀ ਗੱਲ ਐ, ਇਹਨਾਂ ਤੇ ਏਦਾਂ।
ਕਿਤੇ ਸਹੁਰਿਆਂ ਘਰ ਲੈ ਕੇ ਬਹਾਲਤਾ ਵਾ, ਨਾ ਕੋਈ ਚੇਚ ਨਾ ਗੱਲ ਨਾ ਬਾਤ। ਹੈਂ, ਅਸਲ 'ਚ ਜਿਹੜੇ ਮੁੱਦੇ ਲਈ ਸੱਦਿਆ ਵਾ, ਉਹ ਇੰਨੀ ਲੇਟ ਕਾਹਤੋਂ ਕਰਦੇ ਪਏ ਆ? ਬਾਕੀ ਆ ਸਾਲੇ ਪਤਾ ਨੀ ਕਿੱਥੇ ਗਏ ਆ ਸਵੇਰ ਦੇ। ਚੱਲ ਵੱਡਾ ਤੇ ਜਥੇਦਾਰ ਹੈਂ, ਤੇ ਨਿੱਕਾ ਵਿਚਾਰਾ ਚਾਅ ਕਰ ਲੈਂਦਾ, ਉਹ ਵੀ ਨੀ ਦਿਖਣ ਡਿਆ। ਆ ਮੈਨੂੰ ਲੱਗਦਾ ਭਾਬੀਆਂ ਨੇ ਗਾਂਹ ਪਿਛਾਂਹ ਕਰਾਤੇ ਜਾਪਦੇ। ਤੇ ਕੋਈ ਨਾ ਕੋਈ ਗੱਲ ਆਈ, ਕੋਈ ਨਹੀਂ, ਤੁਹਾਡੇ ਵਿੱਚੋਂ ਕੱਢੂੰ ਸਭ ਕੁਛ, ਕੋਈ ਚੱਕਰ ਨਹੀਂ ਆ।
ਗੁਰਸ਼ਰਨ, ਤੇ ਇੱਥੇ ਆਣ ਕੇ ਬਹਿ ਕੇ ਮੈਂ ਅੰਦਰ ਲੱਭੀ ਜਾਣ ਕਿਉਂ, ਕੀ ਹੋ ਗਿਆ?
ਉਹ ਤੇ ਕੀ ਕਰਾਂ ਫਿਰ? ਅੰਦਰ ਗਰਮੀ ਚ ਮਾਰ ਦੇਣਾ ਮੈਨੂੰ।
ਲੈ, ਹੱਦ ਹੀ ਹੋ ਗਈ ਤੁਹਾਡੀ ਤੇ।
ਹੱਦ ਕਾਹਦੀ ਹੋ ਗਈ ਆ? ਤੈਨੂੰ ਪਤਾ ਨਹੀਂ ਮੈਂ ਕਿੱਦਾਂ ਰਹਿਣਾ ਘਰੇ।
ਆ ਮੇਰੀ ਗੱਲ ਸੁਣੋ, ਆ ਫੜੋ ਪੈਸੇ। ਮੰਮੀ ਨੇ ਦਿੱਤੇ ਕੱਪੜਿਆਂ ਵਾਸਤੇ, ਨਾਲੇ ਭਾਬੀ ਉਹਨਾਂ ਨੂੰ ਲੈ ਦਿਓ ਤੇ ਨਾਲੇ ਕਹਿੰਦੇ ਆਪਣੇ ਲੈ ਲਿਓ।
ਅੱਛਾ, ਤੇ ਸਰਜੂ?
ਕਿਉਂ, ਬਥੇਰੇ ਆ।
ਲੱਗਦਾ ਨਹੀਂ ਬਥੇਰੇ ਆ।
ਸਾਰੀ ਜਾਣਾ ਵਾ ਮੰਮੀ ਨੇ ਕਿਹਾ।
ਸਾਰੇ ਟੱਬਰ ਦੇ ਤੇ ਕੱਪੜੇ ਗਣਾਈ ਜਾਂਦੇ ਹੋ।
ਮੰਮੀ ਨੇ ਕਿਹਾ ਸੀ ਵੀ ਆਪਣੇ ਲੈ ਲਿਓ ਚੰਗੇ, ਉਹਨਾਂ ਨੂੰ ਸਰਦੇ ਬਣਦੇ ਬਣਾ ਦਿਓ।
ਸਰਦੇ ਬਣਦੇ ਚੜ੍ਹ ਜਾਣਗੇ ਨੱਕਾਂ ਤੇ ਉਹਨਾਂ ਦੇ? ਤੇਰੇ ਭਾਬੇ ਦੇ ਨੱਕ ਕਿਹੜੇ ਦਿੱਕੇ ਆ?
ਕਿਉਂ ਨਹੀਂ ਚੜ੍ਹ ਹੀ ਜਾਣਗੇ, ਤੁਸੀਂ ਤੇ ਐਵੇਂ ਗੱਲਾਂ ਕਰੀ ਜਾਂਦੇ ਜੇ।
ਤੇ ਗੱਲਾਂ ਨਾਲ ਤਾਂ ਕੀ ਕਰਾਂ, ਦੱਸ ਨਾ ਮੈਨੂੰ। ਤੇ ਤੇਰੇ ਭਰਾ ਕਿੱਥੇ ਅੱਜ?
ਮੈਨੂੰ ਤੇ ਆਪ ਨਹੀਂ ਪਤਾ, ਮੈਨੂੰ ਤੇ ਆਪ ਕੋਈ ਨਹੀਂ ਮਿਲਿਆ।
ਹੈਂ? ਉਹਨਾਂ ਨੂੰ ਨੀ ਪਤਾ ਜਵਾਈ ਨੇ ਆਉਣਾ?
ਪੁੱਛਿਆ ਸੀ ਮੈਂ ਮੰਮੀ ਨੂੰ, ਕਹਿੰਦੇ ਕਿਤੇ ਗਏ ਆ, ਆ ਜਾਂਦੇ ਆ।
ਆਹੋ, ਉਹ ਤੇ ਜਾਣਾ ਏ, ਉਹ ਮੈਨੂੰ ਪਤਾ ਕਿਉਂ ਗਏ ਆ, ਸਾਰਾ ਪਤਾ ਵਾ, ਬੱਚਾ ਨਹੀਂ ਆ ਮੈਂ।
ਚੱਲ ਜੇ ਤੁਹਾਨੂੰ ਪਤਾ ਹੀ ਆ ਤੇ ਫਿਰ ਤੁਸੀਂ ਗੱਲਾਂ ਕਾਹਤੋਂ ਕਰੀ ਜਾਂਦੇ ਜੇ?
ਉਹ ਜਾ ਅੰਦਰੋਂ ਨਾ ਚਾਹ ਦਾ ਘੁੱਟ ਬਣਾ ਲਿਆ।
ਚੱਲ ਮੈਂ ਲਿਆਉਂਦੀ ਆ।
ਹੋਰ ਤੇ ਕੋਈ ਆਸ ਨਹੀਂ ਮੈਨੂੰ ਇੱਥੋਂ। ਇਹਨਾਂ ਚੋਂ ਤੇ ਮੈਂ ਥੱਦੀ ਦੇ ਅੱਧੀ ਵੀ ਨਹੀਂ ਹਿੱਲਣ ਦੇਣੀ, ਅੱਧਿਆਂ ਵਿੱਚ ਹੀ ਸਾਰੇ ਗੋਲ ਕਰ ਦੇਣੇ ਆ। ਬਾਕੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਕਿੱਦਾਂ ਵੇਖਾਂ ਗੰਦ ਪਾਇਆ ਮੁੰਡੇ ਨੇ, ਕਿਤੇ ਡੱਕਦੀ ਨਹੀਂ ਉਹਨੂੰ ਵੀ ਨਾ ਗੰਦ ਪਾ।
ਭੈਣ ਜੀ, ਭੈਣ ਜੀ, ਤੂੰ ਇੱਥੇ ਗੰਦ ਸਾਂਭੀ ਜਾ। ਆ ਗੱਲ ਸੁਣ ਮੇਰੀ, ਆ ਨਵਾਂ ਵੇਖਿਆ ਈ ਬਾਹਰ ਕੁਛ?
ਕੀ ਹੋਇਆ ਵਾ? ਹਾਏ ਹਾਏ, ਹੁਣ ਕੀ ਹੋ ਗਿਆ ਨਵਾਂ?
ਹੋਣਾ ਕੀ ਆ, ਇੰਨੇ ਪੈਸੇ ਫੜਾਉਣ ਡਈ ਸੀ ਆਪਣੇ ਘਰ ਵਾਲੇ ਨੂੰ।
ਦਲਜੀਤ?
ਆਹੋ।
ਤੇ ਮਾਈ ਦਾ ਹੀ ਬੇੜਾ ਗਰਕ ਹੋਇਆ ਵਾ।
ਉਹਦਾ ਹੀ ਬੇੜਾ ਗਰਕ ਵਾ। ਉਹਨੂੰ ਪਤਾ ਨਹੀਂ ਕੁਛ ਲਿਆਉਣ ਲਿਆਉਣ ਵਾਸਤੇ ਕਹਿਣ ਡਈ ਸੀਗੀ ਤੇ ਮੇਰੇ ਕੰਨੀ ਆਵਾਜ਼ ਨਹੀਂ ਸੁਣੀ, ਮੈਂ ਤੇ ਪੈਸੇ ਫੜਾਉਂਦੀ ਵੇਖੀ ਉਹਨੂੰ।
ਹਾਏ ਹਾਏ, ਕੋਈ ਗੱਲ ਵੀ ਸੁਣਨੀ ਸੀ ਗਾਂਹ ਹੋ ਕੇ।
ਗੱਲ ਕਿੱਥੋਂ ਸੁਣ ਲੈਂਦੀ, ਸ਼ੀਸ਼ਾ ਲੱਗਾ ਅੱਗੇ, ਉੱਥੋਂ ਆਵਾਜ਼ ਸੁਣਦੀ ਆ। ਮੈਂ ਤੇ ਬਥੇਰੀ ਗਾਂਹ ਗਾਂਹ ਹੋਈ ਸੀਗੀ, ਪਰ ਮੇਰੇ ਕੰਨੇ ਨਹੀਂ ਪਈ ਕੋਈ।
ਓਦਾਂ ਨਾ ਸਾਨੂੰ ਕਿਤੇ ਨਾ ਕੋਈ ਚੀਜ਼ ਖਾਣ ਤੋਂ ਵੀ ਨਹੀਂ ਕਿੱਦਾਂ ਕਰਦੀ ਆ ਹਨਾ, ਵੀ ਇਹਨਾਂ ਦੇ ਮੂੰਹ 'ਚ ਕੋਈ ਚੀਜ਼ ਵੀ ਕਿੱਦਾਂ ਪੈ ਜੇ, ਤੇ ਧੀ ਆਪਣੀ ਨਾ ਦੋਵਾਂ ਦੋਵਾਂ ਹੱਥਾਂ ਨਾਲ ਟਾ ਦਿੰਦੀ ਫੜ ਕੇ।
ਮੇਰੀ ਗੱਲ ਤਾਂ ਸੁਣ ਭੈਣ ਜੀ, ਏਦਾਂ ਨਾ ਕਰੀਏ, ਆਪਾਂ ਨਾ ਕਹੀਏ ਵੀ ਅਸੀਂ ਵੀ ਨਾਲ ਜਾਣਾ ਵਾ, ਸਾਨੂੰ ਨਾਲ ਲੈ ਕੇ ਚੱਲੋ।
ਗੱਲ ਤੇ ਵਾਕਿਆ ਤੇਰੀ ਠੀਕ ਵਾ।
ਅਸੀਂ ਕਿਹੜੇ ਨਿਆਣੇ ਦੱਸ, ਸਾਡੇ ਪੈਸੇ, ਸਾਡੀਆਂ ਜੁੱਤੀਆਂ ਸਾਡੇ ਸਿਰ।
ਇਹ ਫਿਰ ਮਾਈ ਨਾ ਸਾਡੇ ਕੱਪੜੇ ਮੰਗਾਉਣ ਲੱਗੀ ਹੋਣੀ ਆ।
ਇਹੋ ਹੀ ਕੰਮ ਆ।
ਤੇ ਉਹਨੇ ਲਿਆ ਕੇ ਨਾ 300-300 ਵਾਲੇ, 400-400 ਵਾਲੇ ਸਾਡੇ ਮੱਥੇ ਮਾਰ ਦੇਣੇ ਆ ਤੇ ਵਰਦੀਆਂ ਬਣਾ ਦੇਣੀਆਂ ਸਾਡੀਆਂ ਦੋਵਾਂ ਦੀਆਂ।
ਤੇ ਮੈਂ ਨਹੀਂ ਜੇ ਐਰਕੀ ਲੈਣਾ ਸੂਟ, ਮੈਂ ਤਾਂ ਠੋਕ ਕੇ ਜਵਾਬ ਦੇਣਾ, ਚੁੱਕ ਕੇ ਮੂੰਹ ਤੇ ਮਾਰਨਾ ਜੇ ਏਦਾਂ ਕੰਮ ਕੀਤਾ ਉਹਨੇ ਤੇ।
ਸਾਰੀਆਂ ਕਰਤੂਤਾਂ ਮਾਈ ਦੀ ਮਾੜੀਆਂ ਕਰਨ। ਹੁਣ ਪੈਲੀ ਮਾਤਾ ਦੇ ਨਾਂ ਵਾ, ਜੇ ਕਿਤੇ ਆਪਾਂ ਬੋਲੀਏ ਨਾ, ਇਹਨੇ ਉਸੇ ਵੇਲੇ ਚੁੱਕ ਕੇ ਪੈਲੀ ਵੀ ਕੁੜੀ ਦੇ ਨਾਂ ਲਵਾ ਦੇਣੀ। ਉੱਤੋਂ ਲਾਲਚੀ ਜਿਹਾ ਜਵਾਈ ਲੱਭ ਲਿਆ ਵਾ, ਹੈਂ।
ਹਾਏ, ਤੇ ਭੈਣ ਜੀ ਹੁਣ
ਉਹ ਵੀ ਨਹੀਂ ਕਿਤੇ ਇੱਕ ਵਾਰੀ ਨਹੀਂ ਕਹਿੰਦਾ, ਕਿੱਦਾਂ ਮੁੱਛ ਤੇ ਮੁੱਛ ਚੜਾਈ ਜਾਂਦਾ ਤਾਂ ਨੂੰ, ਹੈਂ?
ਨਾ। ਉਹ ਤੇ ਬੈਠਾ ਤੇ ਵੇਖ ਕੇ ਪੈਸੇ ਤੇ ਏਦਾਂ ਫੜ ਲਏ ਦਵਾ ਦਵ ਉਹਨੇ। ਮੈਂ ਤੇ ਵੇਖਾਂ ਤਾਂ ਠਾਂ ਤੇ ਦੱਸ ਜੇ ਘਰੋਂ ਆਏ ਤੇ ਇਹ ਪੈਸੇ ਨੂੰ ਕਿਉਂ ਫੜਾਉਂਦੀ? ਹਾਂ, ਗੱਲ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਈ।
ਨਹੀਂ, ਆਪਣੇ ਘਰੋਂ ਚੰਗਾ ਭਲਾ ਵਾ, ਸਭ ਕੁਝ ਹੈਗਾ ਇਹਨਾਂ ਦੇ ਕੋਲ।
ਭੁੱਖ ਜੋ ਹੈਗੀ ਆ।
ਭੁੱਖ ਇੰਨੀ ਆ ਕਿਤੇ ਗੱਲ ਨਹੀਂ ਕਰਨ ਵਾਲੀ ਹੈ। ਉਹ ਤੇ ਅੱਜ ਮੀਟ ਮੂਟ ਲੱਭਣ ਡਿਆ ਹੋਣਾ ਵਾ।
ਹੁਣ ਕਰੀਏ ਕੀ?
ਇੰਨਾ ਸ਼ੁਕਰ ਦੋਵੇਂ ਭਰਾ ਅੱਜ ਸਵੇਰ ਦੇ ਸ਼ਹਿਰ ਗਏ ਆ।
ਆ ਹੀ ਜਾਣਾ ਉਹਨਾਂ ਨੇ, ਜਦੋਂ ਹੁਣ ਇਹਨਾਂ ਆਉਣਾ ਸ਼ਹਿਰੋਂ, ਉਦੋਂ ਨੂੰ ਉਹਨਾਂ ਨੇ ਵੀ ਆ ਜਾਣਾ ਵਾ।
ਫਿਰ ਕੀ ਕਰਾਂਗੇ?
ਕਹਿਣਾ ਮੀਟ ਬਣਾਓ।
ਨਾ, ਅਸੀਂ ਨਹੀਂ ਬਣਾਉਣਾ, ਅਸੀਂ ਕਵਾਂਗੇ ਲੈ ਆਓ ਬਣਿਆ ਬਣਾਇਆ ਜੇ ਖਾਣਾ ਵਾ ਤੇ। ਸਾਡੇ ਤਾਂ ਸਮੋਸੇ ਅਜੇ ਤੱਕ ਚੁਭਣ ਡੇ ਲੰਡੇ ਆ, ਉਹ ਨੀ ਪਚਣ ਦੇਣ ਡਈ ਸਾਨੂੰ।
ਗੱਲ ਗੱਲ ਤੇ ਸਮੋਸਿਆਂ ਦਾ ਮਿਹਣਾ ਮਾਰਦੀ, ਗੱਲ ਗੱਲ ਤੇ ਸਮੋਸਿਆਂ ਦਾ ਮਿਹਣਾ ਮਾਰਦੀ ਆ।
ਭੈਣ ਜੀ, ਦਫਾ ਕਰ ਹੁਣ, ਹੁਣ ਦੱਸ ਅੱਗੇ ਹੁਣ ਕੀ ਕਰੀਏ?
ਸਾਰੇ ਪੌੜੇ ਬੁੱਢੜੀ ਦੇ ਆ। ਕਰਨਾ ਕੀ ਆ, ਚੱਲ ਫਿਰ ਕਹਿ ਦਨੇ ਆ ਜਾ ਕੇ ਵੀ ਸਾਨੂੰ ਵੀ ਨਾਲ ਖੜੋ।
ਆਪਾਂ ਵੀ ਜਾਣਾ ਵਾ ਨਾਲ।
ਆਹੋ, ਦਲਜੀਤ ਨੂੰ ਮਾਰ ਤੂੰ ਆਵਾਜ਼।
ਉਹਨੂੰ ਮਾਰਾਂ ਆਵਾਜ਼?
ਆਹ, ਜਾ ਮਾਰ ਕੇ ਲਿਆ।
ਕਿ ਜਾਂ ਮਾਤਾ ਨੂੰ ਕਵਾਂ?
ਮਾਤਾ ਨੂੰ ਰਹਿਣ ਦੇ ਟੱਕੀ, ਦਲਜੀਤ ਨੂੰ ਮਾਰ ਆਵਾਜ਼।
ਇੱਥੇ ਲੈ ਆਵਾਂ?
ਆਹੋ।
ਚੱਲ ਤੂੰ ਬਹਿ ਇੱਥੇ ਤੇ ਮੈਂ ਲੈ ਕੇ ਆਉਣੀ ਆ।
ਇੱਥੇ ਲਿਆ ਸੱਦ ਕੇ, ਪੌੜੇ ਦੀ ਜੜ ਤੇ ਉਹ ਆ।
ਲਿਆਉਣੀ ਆ।
ਜਿਹੜੀ ਆ ਜਾਂਦੀ ਮੂੰਹ ਚੁੱਕ ਕੇ ਸਾਨੂੰ ਲਿਆ ਕੇ ਚੀਜ਼ਾਂ ਦੇਣ। ਇਹ ਕੌਣ ਹੁੰਦੀ ਆ ਸਾਡੇ ਆਣ ਕੇ ਚੀਜ਼ਾਂ ਲਿਆ ਕੇ ਦੇਣ ਵਾਲੀ, ਹੈਂ?
ਦਲਜੀਤ।
ਅਸੀਂ ਘਰ ਦੀਆਂ ਕੁਛ ਨਹੀਂ ਲੱਗਦੀਆਂ? ਅਸੀਂ ਆਪਣੀ ਮਰਜ਼ੀ ਦਾ ਕੱਪੜਾ ਨਹੀਂ ਪਾ ਸਕਦੀਆਂ? ਆ ਜਾਂਦੀ ਦਲਜੀਤ ਨਾਲ ਕੱਪੜੇ ਬਣਾ ਕੇ ਦੇ ਜਾ ਇਹਨਾਂ ਨੂੰ। ਦਲਜੀਤ ਨੂੰ ਸਾਰੀ ਉਮਰ ਸਿਰ ਤੇ ਚੜਾ ਰੱਖੀਂ। ਕੋਈ ਨਹੀਂ ਮਾਤਾ, ਕਿਤੇ ਸਾਡੇ ਦਿਨ ਵੀ ਆਉਣਗੇ ਨਾ, ਫੇਰ ਦੱਸਾਂਗੇ ਪਤਾ ਦਲਜੀਤ ਨੂੰ। ਫਿਰ ਖੁੱਡੇ ਲੈਣ ਲਾ ਕੇ ਬਿਠਾ ਲਿਆ ਕਰਾਂਗੇ, ਆਪੇ ਆਣ ਕੇ ਵੇਖਿਆ ਕਰੂਗੀ ਨਾ। ਆਉਂਦੀ ਆ ਨਾ।
ਆ ਜਾਓ ਭੈਣ ਜੀ, ਆ ਜਾਓ।
ਆ ਗਈ ਆ।
ਆ ਜਾਓ।
ਕੀ ਗੱਲ ਹੋ ਗਈ ਭਾਬੀ?
ਹੋਣਾ ਕੀ ਆ ਦਲਜੀਤ, ਵੇਖ ਮੇਰੀ ਗੱਲ ਸੁਣ, ਹੁਣ ਜ਼ਮਾਨਾ ਕਿੱਦਾਂ ਦਾ ਆ ਗਿਆ ਵਾ, ਹੈਂ? ਹੁਣ ਸਾਡਾ ਵੀ ਜੀ ਕਰਦਾ ਆਪਣੀ ਪਸੰਦ ਦੇ ਕੱਪੜੇ ਪਾਉਣ ਦਾ। ਤੇ ਮੰਮੀ ਨੇ ਤੈਨੂੰ ਪੈਸੇ ਦਿੱਤੇ ਆ ਨਾ ਸਾਡੇ ਕੱਪੜੇ ਲਿਆਉਣ ਵਾਸਤੇ?
ਹਾਂਜੀ ਹਾਂਜੀ, ਦਿੱਤੇ ਆ।
ਫਿਰ ਅਸੀਂ ਵੀ ਨਾਲ ਜਾਣਾ ਵਾ।
ਲੈ ਭਾਬੀ, ਇਹ ਕਿੱਦਾਂ ਦੀ ਗੱਲ ਆ? ਤੁਹਾਨੂੰ ਕਾਹਤੇ ਬਿਠਾ ਕੇ ਲੈ ਜਾਈਏ?
ਲੈ ਦੱਸ, ਕਾਹਤੇ ਬਿਠਾਲ ਕੇ ਖੜਨਾ ਵਾ? ਗੱਡੀ ਤੇ, ਹੋਰ ਕਾਹਤੇ?
ਅਸੀਂ ਕਦੋਂ ਗੱਡੀ ਤੇ ਆਏ ਆ? ਅਸੀਂ ਤੇ ਆਏ ਮੋਟਰਸਾਈਕਲ ਤੇ ਆ।
ਜੇ ਤੁਸੀਂ ਮੋਟਰਸਾਈਕਲ ਤੇ, ਗੱਡੀ ਘਰ ਜੋ ਹੈਗੀ ਆ।
ਕੋਈ ਨਹੀਂ, ਸਾਡੀ ਗੱਡੀ ਲੈ ਜਾਓ।
ਆਹੋ।
ਭਾਬੀ ਜੀ, ਗੱਲ ਇਹ ਆ ਵੀ ਗੁਸ਼ਨ ਠੀਕ ਨਹੀਂ ਹੈਗੇ। ਗੱਡੀ ਦੀ ਗੱਲ ਤੇ ਨਹੀਂ ਆ, ਗੱਡੀ ਤਾਂ ਅਸੀਂ ਘਰੋਂ ਵੀ ਲੈ ਆਉਣੀ ਸੀ। ਉਹ ਕਹਿੰਦੇ ਮੇਰਾ ਮਨ ਖਰਾਬ ਹੋਣ ਡਿਆ, ਗੱਡੀ 'ਚ ਮੇਰਾ ਬਹਿਣ ਨੂੰ ਦਿਲ ਨਹੀਂ ਕਰਦਾ।
ਨਹੀਂ ਤੇ ਸਾਡਾ ਵੀ ਜੀ ਕਰਦਾ ਸੀ ਆਪਣੀ ਮਨਪਸੰਦ ਦੇ ਕੱਪੜੇ ਲਈਏ। ਹੁਣ ਤੁਹਾਨੂੰ ਪਤਾ ਹੀ ਆ ਨਾ ਵੀ ਮਾਤਾ ਦਾ ਸੁਭਾਅ ਕਿੱਦਾਂ ਦਾ ਵਾ। ਸਾਨੂੰ ਤੇ ਕਹਿੰਦੀ ਇਹਨਾਂ ਨੂੰ ਅੱਖੀਂ ਨਾ ਵੇਖਾਂ ਮੈਂ। ਕੀ ਗੱਲ ਵਾ, ਹੁਣ ਕੱਪੜੇ ਤੇ ਆਪਾਂ ਪਾਉਣੇ, ਜੇ ਸਾਡੇ ਮਨ ਨੂੰ ਚੰਗੇ ਨਾ ਲੱਗੇ ਫਿਰ ਅਸੀਂ ਕੀ ਕਰਨੇ ਆ?
ਕਿੱਦਾਂ ਦੀ ਗੱਲ ਕਰਤੀ ਤੁਸੀਂ, ਅੱਖੀਂ ਨਾ ਵੇਖਾਂ? ਉਹਨੇ ਕੀ ਤੁਹਾਡਾ ਮਾੜਾ ਕੀਤਾ ਵਾ?
ਮਾੜਾ? ਭੈਣ ਜੀ, ਕੱਲ ਅਸੀਂ ਸਮੋਸੇ ਮੰਗਾ ਕੇ ਖਾ ਲਏ, ਉਹ ਹਜੇ ਤੱਕ ਸਾਡੇ ਸੰਘਾਂ ਚੜੇ ਆ। ਦੱਸ, ਜੇ ਕਿਤੇ ਜੀ ਕਰ ਹੀ ਪਿਆ ਕਿਸੇ ਚੀਜ਼ ਨੂੰ ਤੇ ਕੀ ਗੱਲ, ਅਸੀਂ ਆਪਣੇ ਮਨਪਸੰਦ ਦੀ ਚੀਜ਼ ਵੀ ਨਹੀਂ ਖਾ ਸਕਦੇ? ਤੇ ਜੇ ਹੁਣ
ਭਾਬੀ, ਮੰਮੀ ਨੇ ਕਦੇ ਤੁਹਾਨੂੰ ਮਨਾ ਕੀਤਾ ਖਾਣ ਤੋਂ?
ਮਨਾ ਕੀਤਾ? ਸਾਡੀ ਉਹ ਰੱਖ ਕੇ ਬੇਇੱਜ਼ਤੀ ਕੀਤੀ ਜਿਹੜੀ ਕਰਨ ਵਾਲੀ ਹੋਵੇ।
ਬਸ ਉਂਗਲਾਂ ਪਾ ਪਾ ਸਾਡੇ ਸੰਘਾਂ 'ਚ ਨਹੀਂ ਕੱਢੇ,
ਬਾਕੀ ਸਭ ਕੁਝ ਕੀਤਾ ਵਾ।